ਲਿਖਤੁਮ ਸਰਦਾਰ ਗੁਰਦਿਆਲ ਸਿੰਘ। ਪਿੰਡ ਦੇ ਵਿੱਚ ਦੋ ਭੂਤ ਹੁੰਦੇ ਸਨ। ਉਹਨਾਂ ਦੇ ਵੀ ਨਿੱਕੇ ਹੁੰਦਿਆਂ ਦਾ ਪਿਓ ਮਰ ਗਿਆ ਤੇ ਮਾਂ ਜਿਉਂਦੀ ਸੀ, ਤੇ ਜਦੋਂ ਉਹਨਾਂ ਦੀ ਮਾਂ ਮਰ ਗਈ ਤਾਂ ਉਹ ਦੋਵੇਂ ਇਕੱਲੇ ਰਹਿ ਗਏ। ਉਹਨਾਂ ਦੋਹਾਂ ਦੀ ਉਮਰ 50 ਤੋਂ ਉੱਤੇ ਸੀ। ਇਹਨਾਂ ਭੂਤਾਂ ਵਿੱਚੋਂ ਇੱਕ ਦਾ ਨਾਂ ਘਨੀ ਸੀ ਤੇ ਦੂਜੇ ਦਾ ਮਨੀ। ਨਾ ਕੋਈ ਜਾਇਦਾਦ, ਨਾ ਕਾਰੋਬਾਰ, ਖਾਂਦੇ ਕਿੱਥੋਂ ਸਨ ਕਿਸੇ ਨੂੰ ਨਹੀਂ ਪਤਾ। ਮੰਗਦੇ ਪਿੰਨਦੇ ਵੀ ਕਦੇ ਕਿਸੇ ਨੇ ਨਹੀਂ ਵੇਖੇ। ਉਹਨਾਂ ਦੀ ਮਾਂ ਕੋਲ ਪਤਾ ਨਹੀਂ ਅੰਦਰ ਕੀ ਖਾਣ ਪੁੱਟੀ ਹੋਈ ਸੀ, ਉਹ ਰੋਟੀ ਵੱਲੋਂ ਉਹਨਾਂ ਨੂੰ ਕਦੇ ਭੁੱਖਿਆ ਨਹੀਂ ਸੀ ਰਹਿਣ ਦਿੰਦੀ। ਮਾਂ ਜਿਹੋ ਜਿਹੀਆਂ ਪੱਕਦੀਆਂ ਪਕਾ ਦਿੰਦੀ ਤੇ ਪੁੱਤ ਖਾ ਲੈਂਦੇ। ਪਰ ਬੁੱਢੀ ਮਾਂ ਦੇ ਮਰਨ ਮਗਰੋਂ ਪਹਿਲਾਂ ਰੋਟੀ ਪਕਾਉਣ ਦਾ ਫਿਕਰ ਪਿਆ। ਮਾਂ ਨਿੱਤ ਸੱਜਰਾ ਪੀਹ ਕੇ ਪਕਾਉਂਦੀ ਸੀ ਤੇ ਪੁੱਤਾਂ ਨੇ ਵੀ ਕੁੱਕੜ ਦੀ ਬਾਂਗ ਨਾਲ ਚੱਕੀ ਚੋ ਲਈ। ਪਰ ਕਿੱਲੀ ਵੱਤ ਸਿਰ ਕਰਨੀ ਨਾ ਆਈ। ਪਹਿਲਾਂ ਬਹੁਤ ਉਤਾਂਹ ਚੁੱਕ ਦਿੱਤੀ ਤਾਂ ਦਲੀਆ ਨਿਕਲਣ ਲੱਗਾ, ਫਿਰ ਦੋ ਉਂਗਲਾਂ ਹੇਠਾਂ ਕਰ ਦਿੱਤੀ ਤਾਂ ਪੁੜ ਘਸਰਨ ਲੱਗੇ। ਕਈ ਵਾਰ ਕਿੱਲੀ ਹੇਠਾਂ ਉੱਤੇ ਕਰਦਿਆਂ ਜਿਵੇਂ ਅੱਕ ਗਏ ਤਾਂ ਕਚੀਚੀ ਵੱਟਦਿਆਂ ਘਨੀ ਨੇ ਮਨੀ ਨੂੰ ਆਖਿਆ, "ਓਏ ਮਨੀ!" ਉਹ ਕਹਿੰਦਾ, "ਹਾਂ ਘਨੀ।" "ਇੱਥੋਂ ਕੁਹਾੜੀ ਲਿਆਈਂ।" "ਕੀ ਕਰਨੀ ਐ?" "ਤੂੰ ਲਿਆ ਤਾਂ ਸਹੀ।" ਮਨੀ ਨੇ ਕੁਹਾੜੀ ਚੁੱਕ ਲਿਆਂਦੀ ਤੇ ਘਨੀ ਨੇ ਫੜ ਕੇ ਪੀਣ ਵਾਲਾ ਪਾਸਿਓਂ ਸਾਰੇ ਜ਼ੋਰ ਨਾਲ ਉਤਲੇ ਪੁੜ ਤੇ ਕੁਹਾੜੀ ਮਾਰੀ ਤੇ ਉਹਨਾਂ ਦੀ ਮਾਂ ਦੀ ਹਾਨਣ ਇਹ ਚੱਕੀ ਦੋ ਫਾਂਕੜਾਂ ਹੋ ਗਈ। ਕਚੀਚੀ ਵੱਟ ਕੇ ਘਨੀ ਨੇ ਇੱਕ ਹੋਰ ਪੁੱਠੀ ਕੁਹਾੜੀ ਦਾ ਪੀਣ ਚੱਕੀ ਤੇ ਮਾਰਿਆ। "ਮਾਂ ਦੇਣੀ, ਇਹ ਵੀ ਬੁੜ੍ਹੀਆਂ ਨਾਲ ਹੀ ਗਿੱਝੀ ਸੀ, ਜਾ ਹੁਣ ਉਸੇ ਕੋਲ ਕਬਰਾਂ 'ਚ।" ਪਿੰਡ ਦੇ ਮੁੰਡੇ ਅਜਿਹੀਆਂ ਗੱਲਾਂ ਸੁਣ ਕੇ ਭੂਤਾਂ ਦੇ ਕਮਲੇਪਣ ਤੇ ਬੜਾ ਹੱਸਦੇ। ਕੁਝ ਚਿਰ ਪਿੱਛੋਂ ਇਹ ਗੱਲਾਂ ਪੁਰਾਣੀਆਂ ਹੋ ਗਈਆਂ। ਰਸ ਹੀ ਜਾਂਦਾ ਰਿਹਾ ਉਹਨਾਂ ਦੀਆਂ ਗੱਲਾਂ ਦਾ। ਸੱਥ ਵੀ ਬੇਰੌਣਕ ਜਿਹੀ ਹੋ ਗਈ, ਪਰ ਅਜੇ ਵੀ ਕੋਈ ਨਾ ਕੋਈ ਉਹਨਾਂ ਦੇ ਸੁੰਨੇ ਪਏ ਘਰਾਂ ਦੀਆਂ ਗੱਲਾਂ ਛੇੜ ਲੈਂਦਾ। ਕਦੇ-ਕਦੇ ਚੰਗਾ ਆਹਰ ਬੱਝਿਆ ਰਹਿੰਦਾ। ਫਿਰ ਇੱਕ ਦਿਨ ਨੰਜਣ ਕਾਢੂਕੇ ਨੇ ਉਭੜਵਾਏ ਆਖਿਆ, "ਓਏ, ਤੁਸੀਂ ਐਵੇਂ ਕਿਉਂ ਉਧਰੇ ਪਏ ਹੋ? ਉਹ ਆਪਣੇ ਨਰੈਣਾ ਭਗਵਾਨਾ ਘਨੀ ਮਨੀ ਹੋਰਾਂ ਨਾਲੋਂ ਕਿਹੜਾ ਕਿਧਰੋਂ ਘੱਟ ਆ ਬਈ?" ਸਭ ਨੂੰ ਹੈਰਾਨੀ ਹੋਈ ਕਿ ਇਹ ਗੱਲ ਉਹਨਾਂ ਨੂੰ ਪਹਿਲਾਂ ਕਿਉਂ ਨਹੀਂ ਔੜੀ। ਉਹ ਉਸੇ ਦਿਨ ਤੋਂ ਨਵੇਂ ਭੂਤਾਂ ਦੀ ਗੱਲ ਛਿੜ ਪਈ। ਨੰਜਣ ਨੇ ਹੱਸ ਕੇ ਆਖਿਆ, "ਨਾਲੇ ਹੋਰ ਦੇਖੋ, ਕੈਸਾ ਨਾਕੂ ਸੇ ਨਾਕੂ ਮਿਲਿਆ। ਉਹਨਾਂ ਘਨੀ ਤੇ ਮਨੀ ਦਾ ਪਿਓ ਵੀ ਨਿੱਕੇ ਹੁੰਦਿਆਂ ਦਾ ਮਰਿਆ ਸੀ ਤੇ ਇਸ ਨਰੈਣੇ ਤੇ ਭਗਵਾਨੇ ਦਾ ਪਿਓ ਵੀ ਨਿੱਕੇ ਹੁੰਦਿਆਂ ਮਰਿਆ। ਤੇ ਘਨੀ ਤੇ ਮਨੀ ਦੀ ਮਾਂ ਮਰਨ ਤਾਈਂ ਉਹਨਾਂ ਨੂੰ ਪਕਾ ਕੇ ਖਵਾਉਂਦੀ ਰਹੀ ਤੇ ਇਹ ਨਰੈਣੇ ਤੇ ਭਗਵਾਨੇ ਦੀ ਮਾਂ ਵੀ ਤੋਂ ਬਿਨਾਂ ਕਿਸੇ ਹੋਰ ਕਰਮਾਂ ਵਾਲੀ ਨੇ ਕਦੇ ਇਹਨਾਂ ਦੇ ਵਿਹੜੇ ਪੈਰ ਕਦੇ ਪਾਇਆ ਕਿਸੇ ਜਨਾਨੀ ਨੇ? ਉਸੇ ਦਿਨ ਤੋਂ ਇਹਨਾਂ ਨਵੇਂ ਭੂਤਾਂ ਨਰੈਣੇ ਤੇ ਭਗਵਾਨੇ ਦੀਆਂ ਪਿੰਡ 'ਚ ਗੱਲਾਂ ਹੋਣ ਲੱਗੀਆਂ। ਇੱਕ ਤਾਂ ਉਹ ਦਿਨੇ ਕਦੇ ਪਿੰਡ 'ਚ ਕਿਸੇ ਨੇ ਵੇਖੇ ਨਹੀਂ ਸਨ। ਦਿਨ ਚੜ੍ਹਨ ਤੋਂ ਪਹਿਲਾਂ ਉਹ ਖੇਤਾਂ ਨੂੰ ਤੁਰ ਪੈਂਦੇ ਤੇ ਸੋਤੇ ਹੋਏ ਮੁੜਦੇ।
ਅੱਗੇ ਕਹਿੰਦੇ ਹੁੰਦੇ ਸੀ ਨਾ ਜੋਤਾ ਸੋਤਾ, ਮਤਲਬ ਪੂਰੀ ਸ਼ਾਮ ਤੱਕ, ਪੂਰਾ ਦਿਨ ਸੋਤੇ ਨੂੰ ਮੁੜਦੇ। ਰਾਤ ਨੂੰ ਘਰੇ ਆ ਕੇ 8 ਪਹਿਰੀ ਰੋਟੀ ਖਾਂਦੇ। ਦਿਨ ਕਾਹਦੇ ਆਸਰੇ ਕੱਟਦੇ ਕਿਸੇ ਨੂੰ ਨਹੀਂ ਸੀ ਪਤਾ। ਤੇ ਨਰੈਣੇ ਤੇ ਭਗਵਾਨੇ ਦੀ ਕਿਸੇ ਨਾਲ ਬਹੁਤੀ ਬੋਲਚਾਲ ਵੀ ਨਹੀਂ ਸੀ। ਜੇ ਉਹਨਾਂ ਨੂੰ ਕੋਈ ਬੁਲਾ ਲੈਂਦਾ ਤਾਂ ਹਾਂ ਹੂੰ ਕਰ ਛੱਡਦੇ। ਉਹ ਆਪ ਕਿਸੇ ਨੂੰ ਪਹਿਲਾਂ ਕਦੇ ਨਹੀਂ ਸੀ ਬੁਲਾਉਂਦੇ। ਨਰੈਣਾ ਤੇ ਭਗਵਾਨਾ ਦੋਨੇ ਇਕੱਠੇ ਖੇਤਾਂ ਵੱਲ ਨੂੰ ਜਾਂਦੇ, ਇਕੱਠੇ ਮੁੜਦੇ, ਇਕੱਠੇ ਰੋਟੀ ਖਾਂਦੇ ਤੇ ਸੌਂਦੇ ਵੀ ਦੋਨੇ ਇੱਕੋ ਮੰਜੇ ਤੇ। ਤੁਹਾਨੂੰ ਇੱਕ ਹੋਰ ਗੱਲ ਦਾ ਪਤਾ ਹੈ? ਨੰਜਣ ਸੱਥ 'ਚ ਬੈਠਾ ਬੋਲਿਆ। ਜਦੋਂ ਦੀ ਮੇਰੀ ਸੁਰਤ ਸੰਭਲੀ ਹੈ ਨਾ, ਕੋਈ ਸਮਝ ਕਰ ਲਓ ਕੋਈ 40 ਵਰੇ ਹੋ ਚੱਲੇ ਆ, ਇਹਨਾਂ ਦੇ ਕਿੱਲੇ ਤੇ ਮੈਂ ਉਹ ਮੈਸ ਦੇਖੀ ਹੈ, ਮੀਣੀ ਕਮੰਡਲੀ ਬੁੱਢੜ ਖੋਲਾ। ਪਤਾ ਨਹੀਂ ਉਸ ਨੂੰ ਇਹਨਾਂ ਨੇ ਹਨੂਮਾਨ ਵਾਲੀ ਸੰਜੀਵਨੀ ਬੂਟੀ ਸੰਘਾਈ ਹੈ। 5 ਨਹੀਂ 7 ਵਰਿਆਂ ਮਗਰੋਂ ਉਸੇ ਦੀ ਕੋਈ ਧੀ ਭੈਣ ਕਿਧਰੋਂ ਭਾਲ ਭੂਲ ਕੇ ਲਿਆ ਕੇ ਕਿੱਲੇ ਤੇ ਬੰਨ੍ਹਦੇ ਆ। ਕਦੇ ਲਾਲੂ ਦੇ ਮੁੰਡੇ ਇਹਨਾਂ ਦੇ ਘਰੋਂ ਤੁਹਾਡੇ ਦੇ ਵਿੱਚੋਂ ਕਿਸੇ ਨੇ ਕੋਈ ਮਰੀ ਮੱਝ ਲਿਜਾਂਦੇ ਦੇਖੇ ਆ? ਕਿਉਂਕਿ ਲਾਲੂ ਦੇ ਮੁੰਡੇ ਮਰੀਆਂ ਮੱਝਾਂ ਡੰਗਰ ਲਿਜਾਂਦੇ ਸੀ। ਸੱਚੀ ਕਿਸੇ ਨੂੰ ਯਾਦ ਵੀ ਨਹੀਂ ਕਿ ਉਹਨਾਂ ਦੇ ਘਰੋਂ ਕਦੇ ਕਿਸੇ ਨੇ ਮਰੀ ਮੱਝ ਨਿਕਲਦੀ ਕਿਸੇ ਨੇ ਦੇਖੀ ਹੋਵੇ। ਹੋਰ ਤੇ ਹੋਰ ਹੈਰਾਨੀ ਦੀ ਗੱਲ ਇਹ ਹੈ ਕਿ ਉਹਨਾਂ ਦੀ ਮੀਣੀ ਬੁੱਢੜ ਮੱਝ ਹਮੇਸ਼ਾ ਸਾਲ ਦੇ ਨਾਲ ਹਮੇਸ਼ਾ ਸਾਲ ਡੂਢ ਸਾਲ ਦੀ ਕੱਟੀ ਹੁੰਦੀ ਸੀ। ਨਾ ਉਹ ਵੱਧਦੀ ਹੈ ਨਾ ਉਹ ਘਟਦੀ ਹੈ। ਮੱਝ ਦਾ ਲੇਵਾ ਸੁੱਕ ਕੇ ਕੂਨੇ ਵਾਂਗੂ ਲਮਕਿਆ ਪਿਆ। ਪੂੰਛ ਦੇ ਦੁੰਬ ਉੱਤੇ ਵਾਲ ਹੀ ਨਹੀਂ। ਹੱਡ ਕਰਮੇ ਤੇਲੀ ਦੇ ਗੱਡੇ ਦੇ ਵਿੱਢ ਵਾਂਗੂ ਵਰਗੇ ਹੁੰਦੇ ਨੇ, ਅਣਘੜ ਤੇ ਵਿੰਗ ਤੜੰਗੇ। ਨਾਲੇ ਤੁਸੀਂ ਕਦੇ ਪੂਰੀਆਂ ਅੱਖਾਂ ਨਾਲ ਕੋਈ ਨਾਲੇ ਕਦੇ ਤੁਸੀਂ ਦੋਏ ਪੂਰੀਆਂ ਅੱਖਾਂ ਵਾਲਾ ਕੋਈ ਪਸ਼ੂ ਦੇਖਿਆ ਇਹਨਾਂ ਦੇ ਘਰੇ? ਨੰਜਣ ਨੂੰ ਹੋਰ ਸੁੱਝੀ। ਇੱਕ ਵਾਰੀ ਮੈਂ ਨਿੱਕੇ ਹੁੰਦੇ ਨੇ ਇਹਨਾਂ ਦੇ ਘਰੇ ਇੱਕ ਬੱਕਰੀ ਦੇਖੀ, ਸਾਲੀ ਉਹ ਵੀ ਕਾਣੀ ਸੀ। ਹੈ ਨਾ ਕੌਤਕ? ਭੂਤ ਆਪ ਕਿਹੜਾ ਸਾਬਤੇ ਹੁੰਦੇ ਨੇ, ਦੋਏ ਲਾਲ ਮਜ਼੍ਹਬੀ ਦੇ ਮੌਲਿਆਂ ਵਰਗੇ, ਵੱਡੇ ਵੱਡੇ ਹੱਡ ਤੇ ਕੁੜੱਬੇ ਸਰੀਰ। ਨੰਜਣ ਕਹਿੰਦਾ, ਇਹ ਰੱਬ ਨੇ ਬਣਾਏ ਬੜੇ ਥੋੜੇ ਸੀ, ਥੱਪੇ ਕੁ। ਇਹ ਰੱਬ ਨੇ ਬਣਾਏ ਥੋੜੇ ਸੀ, ਇਹ ਤਾਂ ਥੱਪੇ ਸੀ। ਛੋਟਾ ਨਰਣਾ ਸੀ, ਲਮਤੋਤਰ ਜਿਹਾ, ਬੋਤੀ ਵਰਗਾ। ਤੇ ਉਹ ਜਿਹੜਾ ਭਗਵਾਨਾ ਹੈ, ਉਹ ਆਪਣੇ ਕੈਲੂ ਨਾਈ ਕੇ ਸਾਹਨ ਵਰਗਾ, ਉਹਦਾ ਕੁਝ ਵੀ ਸਾਬਤਾ ਨਹੀਂ ਹੈ। ਕੁਛ ਸਾਬਤਾ? ਜਿਵੇਂ ਪਿੰਡ ਦੇ ਮੁੰਡਿਆਂ ਨੇ ਕੈਲੂ ਦੇ ਸਾਹਨ ਦੇ ਮਾਰ-ਮਾਰ ਕੇ ਗੰਡਾਸੇ ਥਾਂ ਥਾਂ ਤੋਂ ਖਾਮੀ ਕੀਤਾ ਪਿਓ ਨਾ, ਉਹੀ ਹਾਲ ਭਗਵਾਨੇ ਦਾ। ਭਗਵਾਨੇ ਦੀ ਇੱਕ ਲੱਤ ਨਿੱਕੇ ਹੁੰਦੇ ਦੀ ਪਤਾ ਨਹੀਂ ਕਿਵੇਂ ਟੁੱਟ ਗਈ ਸੀ। ਇੱਕ ਬਾਂਹ ਵੀ ਦਾਤੀ ਦੇ ਦਸਤੇ ਵਰਗੀ ਸੀ, 2-3 ਵਿੰਗਾਂ ਵਾਲੀ। ਦਾੜ੍ਹੀ ਕਬੂਤਰੀ ਦੇ ਆਲਣੇ ਵਾਂਗੂ ਖਿੰਡੀ ਰਹਿੰਦੀ। ਪਤਾ ਨਹੀਂ ਕਿਹੜੇ ਵੈਲੀਆਂ ਦੇ ਨਾਲ ਰਿਹਾ ਸੀ ਉਹ। ਧੌਣ ਤੇ ਮੂੰਹ ਦੇ ਉੱਤੇ ਫੱਟਾਂ ਦੇ ਕਿੰਨੇ ਨਿਸ਼ਾਨ ਨੇ। ਓਏ ਕਾਹਨੂੰ ਕੰਜਰੋ, ਕੰਜਰ ਦੇ ਉਹੀ ਕਮਲੇ ਆ। ਇੱਕ ਵਾਰੀ ਤਾਂ ਮੈਨੂੰ ਪਤਾ ਹੈ ਕਿ ਜੰਡ ਤੋਂ ਬਾਲਣ ਲਾਹੁੰਦੇ ਆਪਦੇ ਪੈਰ ਤੇ ਇਸਨੇ ਆਪੇ ਕੁਹਾੜੀ ਮਾਰ ਲਈ ਸੀ। ਹਲ ਤਾਂ ਸਿੱਧਾ ਨਹੀਂ ਫੜਨਾ ਆਉਂਦਾ, ਇਹ ਵੈਲਪਣਾ ਕਰ ਲੈਣਗੇ। ਕਦੇ ਕਿਸੇ ਨਾਲ ਇਹਨਾਂ ਨੂੰ ਗਾਲੋ ਗਾਲੀ ਹੁੰਦੇ ਵੇਖਿਆ? ਫਿਰ ਫੱਟ ਇਹਨਾਂ ਨੇ ਕਾਹਤੇ ਲਵਾ ਲਏ? ਐਵੇਂ ਸੱਟਾਂ ਫੇਟਾਂ ਖਾਂਦੇ ਰਹਿੰਦੇ ਆ। ਖੇਮੇ ਬੁੜੇ ਨੂੰ ਯਾਦ ਆ ਗਿਆ, ਉਹ ਗੰਭੀਰ ਹੁੰਦਾ ਬੋਲਿਆ, ਮੁੰਡਿਓ, ਇਹਨਾਂ ਦਾ ਪਿਓ ਨਰੈਣੇ ਤੇ ਭਗਵਾਨੇ ਦਾ ਬਹੁਤ ਦਿਉਤਾ ਆਦਮੀ ਸੀ।
ਉਹਨੇ ਦੋਹਾਂ ਦਾ ਨਾਂ ਇਸ ਕਰਕੇ ਨਰੈਣ ਤੇ ਭਗਵਾਨ ਸਿਉਂ ਰੱਖੇ ਸੀ। ਬਾਈ ਊਂ ਤਾਂ ਗ੍ਰਹਿਸਤੀ 'ਚ ਬੰਦੇ ਤੋਂ ਰੱਬ ਦਾ ਨਾਂ ਨਹੀਂ ਲਿਆ ਜਾਂਦਾ, ਸੋ ਆਪਣੇ ਪੁੱਤਰ ਨਰੈਣੇ ਜਾਂ ਭਗਵਾਨੇ ਨੂੰ ਆਵਾਜ਼ ਮਾਰਨ ਦੇ ਬਹਾਨੇ ਹੀ ਉਹਦੇ ਮੂੰਹ ਤੋਂ ਪਰਮਾਤਮਾ ਦਾ ਨਾਂ ਨਿਕਲਿਆ ਕਰੂ। ਇਸ ਕਰਕੇ ਇਹਨਾਂ ਦੇ ਪਿਓ ਨੇ ਇਹਨਾਂ ਦਾ ਨਾਂ ਨਰੈਣ ਤੇ ਭਗਵਾਨ ਰੱਖਿਆ ਸੀ। ਨੈਬਾ ਹੱਸ ਕੇ ਬੋਲਿਆ, ਬਾਬਾ ਸਾਰੀ ਉਮਰ ਰੱਬ ਨੂੰ ਵਾਜਾਂ ਮਾਰਦੇ ਨੇ, ਕਿਹੜਾ ਫਿਰ ਪੜੋਤੇ ਨੋਤਿਆਂ ਤੋਂ ਸਿੜੀ ਤੇ ਹੱਥ ਲਵਾਇਆ, ਫੂਕਿਆ ਤਾਂ ਤੁਸੀਂ ਹੀ ਹੋਊ ਨਾ। ਨੰਜਣ ਨੇ ਆਖਿਆ, ਨਰੈਣ ਭਗਵਾਨ ਤਾਂ ਤਰਲੋਕੀ ਦੇ ਮਾਲਕ ਦੱਸੀਦੇ ਐ, ਇਹਨਾਂ ਕੋਲ ਪਤਾ ਨਹੀਂ 11 ਕਿੱਲੇ ਆ, ਪਤਾ ਨਹੀਂ 12, ਸਾਰੀ ਦੀ ਸਾਰੀ ਮਾਰੂ ਜ਼ਮੀਨ ਹੈ ਨਰੈਣੇ ਤੇ ਭਗਵਾਨੇ ਦੀ। ਬਾਕੀ ਪ੍ਰਿਥਮੀ ਇੰਦਰ ਦੇਵਤੇ ਨੇ ਖੋਹ ਲਈ ਇਹਨਾਂ ਤੋਂ, ਹੈਂ ਤਾਇਆ? ਸਾਰੇ ਹੱਸ ਪਏ। ਫਿਰ ਘਨੀ ਤੇ ਮਨੀ ਵਾਂਗ ਇਹਨਾਂ ਭੂਤਾਂ ਦੀ ਵੀ ਮਾਂ ਮਰ ਗਈ। ਪਿੰਡ ਵਾਲਿਆਂ ਲਈ ਹੈਰਾਨੀ ਦੀ ਗੱਲ ਸੀ ਕਿ ਇਹਨਾਂ ਦੇ ਕੋਈ ਕਾਣਾ ਮਕਾਣਾ ਵੀ ਨਹੀਂ ਸੀ ਆਈਆਂ। ਨੰਜਣ ਨੇ ਫਿਰ ਆਪਣੀ ਛੱਡ ਦਿੱਤੀ, ਆਉਣ ਕਿੱਥੋਂ? ਤੁਹਾਡੇ ਵਿੱਚੋਂ ਕਿਸੇ ਨੇ ਇਹਨਾਂ ਦੇ ਅੱਗੇ ਪਿੱਛੇ ਦਾ ਕੋਈ ਪਤਾ ਆ? ਇਹਨਾਂ ਦੇ ਨਾਨਕੇ ਭਲਾ ਕਿੱਥੇ ਸੀ? ਕਿਸੇ ਨੂੰ ਇਹ ਵੀ ਨਹੀਂ ਸੀ ਪਤਾ ਕਿ ਉਹਨਾਂ ਦਾ ਪਿੱਛਾ ਕਿੱਥੋਂ ਦਾ ਸੀ। ਉਹਨਾਂ ਦਾ ਕੋਈ ਦਾਦਾ ਪੜਦਾਦਾ ਇਸ ਪਿੰਡ ਦਾ ਜੱਦੀ ਬਸਿੰਦਾ ਸੀ ਜਾਂ ਕਿਤੇ ਬਾਹਰ ਆ ਕੇ ਵਸਿਆ ਸੀ? ਕਿਹੜੀ ਪੱਤੀ ਖੇਮਾ ਸੀ ਇਹਨਾਂ ਦਾ? ਖੇਮੇ ਬੁੜੇ ਤੋਂ ਪੁੱਛਿਆ ਤਾਂ ਉਹ ਬੋਲਿਆ, ਭਾਈ ਪੱਕਾ ਪਤਾ ਤਾਂ ਮੈਨੂੰ ਵੀ ਨਹੀਂ ਪਤਾ, ਪਰ ਇਹਨਾਂ ਦਾ ਬਾਬਾ ਸ਼ਾਇਦ ਪੁਆਧ ਬੰਨੀਓਂ ਆਇਆ ਸੀ ਕਿਧਰੋਂ। ਦੂਜਾ ਬੋਲਿਆ, ਪੁਆਧੜੇ ਇਹਨਾਂ ਵਰਗੇ ਹੁੰਦੇ ਆ? ਜੇ ਖੇਮੇ ਨੂੰ ਨਹੀਂ ਪਤਾ ਹੋਰ ਕੌਣ ਦੱਸੇ? ਚੱਲ ਛੱਡ ਯਾਰ, ਆਪਾਂ ਕੀ ਲੈਣਾ ਇਹਨਾਂ ਦੇ, ਕਿਹੜਾ ਨਿਉਂਦੇ ਪਾਉਣੇ ਆਪਾਂ, ਬਿੰਦ ਝੱਟ ਗੱਲਾਂ ਹੀ ਕਰਨੀਆਂ, ਸਾਲੇ ਕਿਤੋਂ ਦੇ ਹੋਣ। ਇਹ ਵੀ ਠੀਕ ਹੈ, ਕਿਸੇ ਨੇ ਉਹਨਾਂ ਤੋਂ ਲੈਣਾ ਕੀ ਸੀ, ਨਾਲੇ ਉਹ ਨਾ ਕੋਈ ਲੈਣ ਦੇਣ ਜੋਗੇ ਸਨ। ਵੈਸੇ ਗੱਲ ਗੱਲ ਤੇ ਪੰਜਾਬੀ ਗਾਲਾਂ ਬਹੁਤ ਕੱਢਦੇ ਆ, ਮੈਨੂੰ ਵੀ ਪੜ੍ਹਨੀਆਂ ਪੈਂਦੀਆਂ, ਮਾਫੀ ਚਾਹੁੰਦੇ ਹਾਂ। ਸੋ ਇੱਕ ਗਾਲਾਂ ਦੇ ਬਾਰੇ ਦੱਸਾਂ, ਮੇਰੀ ਵੀ ਕੋਸ਼ਿਸ਼ ਹੁੰਦੀ ਹੈ ਕਿ ਇਸ ਤਰ੍ਹਾਂ ਦੇ ਅਲਫਾਜ਼ ਜ਼ੁਬਾਨ ਤੇ ਨਾ ਆਉਣ, ਕਿਉਂਕਿ ਜੇ ਤੁਸੀਂ ਰੋਜ਼ਮੱਰਾ 'ਚ ਗਾਲ ਕੱਢਦੇ ਹੋ ਨਾ, ਭਾਵੇਂ ਸਾਲਾ ਹੀ ਕਹਿੰਦੇ ਹੋ, ਬੜਾ ਮਿੱਠਾ ਰਿਸ਼ਤਾ ਹੁੰਦਾ ਹੈ, ਜੋਰੂ ਕਾ ਭਾਈ ਇੱਕ ਤਰਫ ਖੁਦਾਈ ਇੱਕ ਤਰਫ, ਪਰ ਇਹ ਕਈ ਵਾਰੀ ਤੁਹਾਡੇ ਅਜਿਹੇ ਮੌਕੇ ਜ਼ੁਬਾਨ ਤੇ ਆ ਜਾਂਦਾ ਕਿ ਕਿਰਕਰੀ ਬਹੁਤ ਹੁੰਦੀ ਹੈ। ਸੋ ਇਸ ਕਰਕੇ ਮੇਰੀ ਵੀ ਕੋਸ਼ਿਸ਼ ਹੈ, ਮੈਂ ਤੁਹਾਨੂੰ ਵੀ ਗੁਜ਼ਾਰਿਸ਼ ਕਰਾਂਗਾ ਕਿ ਇਹ ਲਫ਼ਜ਼ ਮੂੰਹ ਤੇ ਲਿਆਇਆ ਹੀ ਨਾ ਕਰੋ। ਮੈਨੂੰ ਤੇ ਚਲੋ ਕਈ ਵਾਰੀ ਸਾਹਮਣੇ ਆ ਜਾਂਦਾ, ਪੜ੍ਹਨਾ ਪੈਂਦਾ, ਫਿਰ ਵੀ ਮੈਂ ਕੋਸ਼ਿਸ਼ ਕਰਾਂਗਾ ਨਾ ਪੜ੍ਹਿਆ ਜਾਵੇ, ਕਿਉਂਕਿ ਇਹ ਲੜਾਈ ਦਾ ਘਰ ਬਣ ਜਾਂਦਾ ਹੈ। ਨੈਬਾ ਕਹਿੰਦਾ, ਦੇਣ ਲੈਣ ਨੂੰ ਉਹਨਾਂ ਕੋਲ ਹੈ ਕੀ, ਜੂਆਂ ਜ਼ਰੂਰ ਹੋਣਗੀਆਂ, ਉਹ ਵੀ ਤਸੇਰ, ਉਹ ਕਿਸੇ ਨੂੰ ਚਾਹੀਦੇ ਨੇ ਤੇ ਲੈ ਆਓ ਨਰੈਣੇ ਭਗਵਾਨੇ ਤੋਂ। ਉਹ ਸਹੁਰੀ ਦੇ ਆ, ਇਹ ਜੂਆਂ ਦੇਣ ਜੋਗੇ ਵੀ ਨਹੀਂ। ਇੱਕ ਦਿਨ ਨੈਬੇ ਨੇ ਹੀ ਸੱਥ ਵਿੱਚ ਆ ਕੇ ਇੱਕ ਅਲੋਕਾਰ ਗੱਲ ਦੱਸੀ ਸੀ ਇਹਨਾਂ ਦੀ, ਬਾਈ ਸਹੁੰ ਗਊ ਦੀ, ਚਾਂਦੀ ਦੇ ਰੁਪਈਏ ਦੀ ਗਾਗਰ ਭਰੀ ਮੈਂ ਆਪ ਦੇਖੀ ਆ ਅੱਖੀਂ। ਉਹ ਜਿਹੜਾ ਲੰਗਾ ਨਾ, ਉਹਨੇ ਛੱਪੜ ਵਾਲੇ ਪਾਸਿਓਂ ਆਪਣੀ ਧਰਮਸ਼ਾਲਾ ਵਾਲੇ ਪਾਸੇ ਦਾ ਖੂੰਜੇ ਟੋਆ ਪੁੱਟ ਕੇ ਦੱਬੀ ਹੈ।
ਉੱਤੇ ਫੇਰ ਕੇ ਤਲੀ ਗੂਹਣੇ ਦੇ 10 ਟੋਕਰੇ ਸਿੱਟੇ ਐ। ਆਪਦੀ ਜਾਣੇ ਚਲਾਕੀ ਵੀ ਖੇਡੀ ਐ, ਗੂਹਣੇ ਦੇ ਉੱਤੇ ਪੁਰਾਣੇ ਸਰਾਣੇ ਸੰਦ ਵੀ ਸਿੱਟ ਤੇ। ਓਏ ਕਿਉਂ ਗੱਪ ਮਾਰੀ ਜਾਂਦਾ ਤੂੰ ਕੋਲੋਂ ਹੀ? ਕਿਉਂ, ਉਹ ਕਿਹੜਾ ਚਤੌੜ ਦੇ ਕਿਲੇ ਰਹਿੰਦੇ ਸੀ ਬਈ ਅੱਪੜਿਆ ਨਹੀਂ ਜਾਂਦਾ। ਨਾ ਫਿਰ ਤੈਨੂੰ ਕਿਵੇਂ ਪਤਾ ਲੱਗਿਆ? ਰਾਤ ਅਸੀਂ ਖੇਤੋਂ ਪਾਣੀ ਲਾ ਕੇ ਮੁੜੇ ਸੀ ਤੇ ਮੈਨੂੰ ਉਹਨਾਂ ਦੀ ਸਵਾਤ ਵਿੱਚ ਸੱਬਲ ਦੀ ਧਮਕ ਸੁਣੀ। ਮੈਂ ਸੋਚਿਆ ਵੀ ਕੋਈ ਗੱਲ ਹੈ। ਛੱਪੜ ਵਾਲੇ ਪਾਸਿਓਂ ਵਾੜ ਟੱਪ ਕੇ ਮੈਂ ਅੰਦਰ ਜਾਂਦਾ ਰਿਹਾ। ਆਹ ਲਮਤੋਤਰ ਤਾਂ ਬਾਹਰ ਬੈਠਾ ਛੱਪਰ ਹੇਠਾਂ ਬਲਦਾਂ ਕੋਲ ਸੁੱਤਾ ਪਿਆ ਸੀ ਤੇ ਸ਼੍ਰੀਮਾਨ ਭਗਵਾਨ ਜੀ ਮਹਾਰਾਜ ਗਾਗਰ ਪੁੱਟ ਕੇ ਦੂਜੇ ਖੂੰਜੇ ਦੱਬਦਾ ਮੈਂ ਅੱਖੀਂ ਦੇਖਿਆ। ਕਿੱਥੋਂ ਦੇਖ ਲਿਆ ਤੂੰ? ਊਈਂ ਤਾਊ, ਉਹਨਾਂ ਦੀ ਸਵਾਤ ਦੇ ਤਖਤਿਆਂ ਦੇ ਵਿੱਚ ਐਡੇ ਐਡੇ ਮੋਰੇ ਨੇ, ਉਹਨਾਂ ਦੇ ਵਿੱਚੋਂ ਦੀ ਬਿੱਲੀਆਂ ਕੁੱਤੇ ਨਾ ਲੰਘਦੇ ਫਿਰਦੇ ਜੇ ਚਾਂਦੀ ਦੇ ਰੁਪਈਆਂ ਦੀ ਗਾਗਰ ਹੁੰਦੀ। ਕਿਹੜਾ ਤੁਲੀ ਕਾਰੀਗਰ ਨੇ ਜੋੜੀਆਂ ਲਾਈਆਂ ਨੇ ਬਈ ਕਿਤੇ ਤੇੜ ਵੀ ਨਹੀਂ ਦਿਸੂ। ਸਭ ਨੇ ਉਹਦੀ ਗੱਲ ਸੱਚ ਮੰਨ ਲਈ। ਜਦੋਂ ਸਾਰੀ ਉਮਰ ਉਹਨਾਂ ਦੀ ਮਾਂ ਨੇ ਉਹਨਾਂ ਤੋਂ ਕਦੇ ਸੀਂਖਾਂ ਵਾਲੀ ਡੱਬੀ ਉੱਤੇ ਪੈਸਾ ਨਾ ਖਰਚਾਇਆ, ਫਿਰ ਸਾਰੀ ਕਮਾਈ ਤਾਂ ਇਕੱਠੀ ਕੀਤੀ ਹੀ ਹੋਊਗੀ ਨਾ, ਹੋਰ ਕਿੱਧਰ ਗਈ? ਫਿਰ ਵੀ 11 ਕਿੱਲੇ ਨੇ, ਖਾਣ ਪਾਣ ਦੇ ਦਾਣੇ ਛੱਡ ਕੇ ਕੁਛ ਤਾਂ ਬਚਦਾ ਹੀ ਹੈ। ਕਮਾਈ ਯਾਰ ਇਹਨਾਂ ਨੇ ਕਾਹਦੀ ਕਰ ਲਈ? ਨੰਜਣ ਹੈਰਾਨ ਸੀ। ਤੁਸੀਂ ਕਿਸੇ ਨੇ ਕਦੇ ਇਹਨਾਂ ਨੂੰ ਦਾਣਿਆਂ ਦਾ ਗੱਡਾ ਲੱਦ ਕੇ ਸ਼ਹਿਰ ਲਿਜਾਂਦੇ ਵੇਖਿਆ? ਫਿਰ ਸਾਰੇ ਚੁੱਪ ਕਰ ਗਏ। ਖੇਮੇ ਨੂੰ ਵੀ ਯਾਦ ਨਹੀਂ ਸੀ ਕਿ ਕਦੇ ਇਹਨਾਂ ਦੇ ਘਰੋਂ ਅਨਾਜ ਦਾ ਗੱਡਾ ਮੰਡੀ ਜਾਂਦਾ ਹੋਵੇ। ਭਾਈ ਯਾਦ ਨਹੀਂ ਮੈਨੂੰ ਤਾਂ ਕਦੇ। ਜਦੋਂ ਕਿਸੇ ਦਾ ਇਹਨਾਂ ਨਾਲ ਲਾਗਾ ਦੇਗਾ ਹੀ ਨਹੀਂ, ਫਿਰ ਕੀ ਪਤਾ ਕੀ ਕਰਦੇ ਨੇ। ਜੇ ਦਾਣਾ ਫੱਕਾ ਕਿਸੇ ਆੜ੍ਹਤੀ ਦੇ ਲਿਜਾਂਦੇ ਹੋਣਗੇ ਤਾਂ ਕਿਹੜਾ ਕਿਸੇ ਨੂੰ ਦੱਸ ਕੇ ਲਿਜਾਂਦੇ ਹੋਣੇ ਆ। ਕਦੇ ਨਿਆਈਆਂ ਦੇ ਵਿੱਚ ਇਹਨਾਂ ਦਾ ਪਿੜ ਪਿਆ ਕਦੇ ਵੇਖਿਆ? ਖੇਤ ਹੀ ਭਾਵੇਂ ਦਾਣੇ ਦੂਣੇ ਕੱਢ ਲੈਂਦੇ ਹੋਣ। ਖੈਰ, ਮਾਂ ਦੇ ਮਰਨ ਤੋਂ 6 ਮਹੀਨਿਆਂ ਦੇ ਅੰਦਰ ਅੰਦਰ ਇੱਕ ਦਿਨ ਟਿੱਕੀ ਚੜ੍ਹਦੀ ਨਾਲ ਲੋਕਾਂ ਵੇਖਿਆ ਕਿ ਭੂਤਾਂ ਦਾ ਘਰ ਸੁੰਨਾ ਪਿਆ ਸੀ। ਸਵਾਤ ਨੂੰ ਵੱਡਾ ਸਾਰਾ ਜਰ ਖਾਧਾ, ਜਿੰਦਰਾ ਵੱਜਿਆ ਹੋਇਆ ਸੀ ਤੇ ਵਿਹੜਾ ਭਾਂ ਭਾਂ ਕਰਦਾ ਸੀ। ਨਾ ਬਲਦ, ਨਾ ਮੱਝ, ਨਾ ਕੋਈ ਮੰਜਾ ਜੁੱਲੀ। ਇਹ ਸਹੁਰੇ ਰਾਤੋਂ ਰਾਤ ਕਿੱਧਰ ਸ਼ਿਤਮ ਹੋ ਗਏ? ਨੰਜਣ ਹੈਰਾਨ ਸੀ। ਊਂ ਹੈ ਤਾਂ ਜਮਾ ਭੂਤ ਹੀ, ਦੇਖ ਲਓ ਰਾਤੋਂ ਰਾਤ ਪਸ਼ੂ ਵੀ ਪਤਾ ਨਹੀਂ ਕੰਜਰਦਿਆਂ ਨੇ ਕਿੱਧਰ ਖਪਾ ਤੇ। ਕਈ ਦਿਨਾਂ ਮਗਰੋਂ ਘੁਣਤਰੀਆਂ ਨੇ ਖੋਜ ਕੱਢੀ ਕਿ ਦੋਏ ਭੂਤ ਮੰਡੀ ਪ੍ਰਤਾਪੇ ਰੋੜੇ ਦੀ ਕੋਠੜੀ ਵਿੱਚ ਜਾ ਕੇ ਰਹਿਣ ਲੱਗ ਪਏ ਨੇ। ਇੱਕ ਆੜ੍ਹਤੀਆ ਦੱਸਦਾ ਕਿ ਇਹ ਕਹਿੰਦੇ ਆ ਕਿ ਪਿੰਡੋਂ ਅਸੀਂ ਇਸ ਕਰਕੇ ਆ ਗਏ ਬਈ ਕੋਈ ਮਾਰ ਨਾ ਦੇਵੇ। ਸਾਰੀ ਸੱਥ 'ਚ ਹੱਸੜ ਮੱਚ ਗਿਆ। ਕਈ ਦਿਨ ਭੂਤ ਦੇ ਉਜਾੜੇ ਦੀਆਂ ਗੱਲਾਂ ਚੱਲਦੀਆਂ ਰਹੀਆਂ। ਇੱਕ ਭੇਤ ਵੀ ਮਿਲ ਗਿਆ ਕਿ ਉਹ ਆਪਣੀ ਜ਼ਮੀਨ ਨਵੇਂ ਪਿੰਡ ਵਾਲੇ ਅਲਾਟੀਆਂ ਨੂੰ ਠੇਕੇ ਤੇ ਦੇ ਗਏ। ਪਰ ਖੇਮਾ ਬੁੜ੍ਹਾ ਹੈਰਾਨ ਸੀ ਕਿ ਇਹ ਮਾਰੂ ਪੈਲੀ ਇਹਨਾਂ ਮਾਝੇ ਵਾਲਿਆਂ ਨੇ ਠੇਕੇ ਤੇ ਲੈ ਕੇ ਕੀ ਕਰਨੀ ਸੀ। ਹੌਲੀ ਹੌਲੀ ਭੂਤਾਂ ਨੂੰ ਲੋਕ ਭੁੱਲ ਗਏ। ਬਸ ਫਿਰ ਸੱਥ ਬੇਰਸ ਜਿਹੀ ਹੋ ਗਈ। ਪਰ ਇੱਕ ਦਿਨ ਨੈਬੇ ਨੇ ਇਹ ਦੱਸ ਕੇ ਫਿਰ ਸੱਥ 'ਚ ਰਸ ਪੈਦਾ ਕਰ ਦਿੱਤਾ ਕਿ ਦੋਵੇਂ ਭੂਤ ਮਰ ਗਏ। ਮਰ ਗਏ? ਸਾਰਿਆਂ ਨੇ ਹੈਰਾਨੀ ਨਾਲ ਪੁੱਛਿਆ। ਸਾਰਿਆਂ ਲਈ ਇਹ ਗੱਲ ਬੜੀ ਅਜੀਬ ਤੇ ਦਿਲਚਸਪ ਸੀ, ਸ਼ਾਇਦ ਗੁੱਝੀ ਖੁਸ਼ੀ ਵਾਲੀ ਵੀ ਸੀ। ਸਾਰੇ ਜਾਣਨਾ ਚਾਹੁੰਦੇ ਸੀ ਕਿ ਉਹ ਮਰ ਕਿਵੇਂ ਗਏ। ਕਹਿੰਦੇ ਲੰਗਾ ਭਗਵਾਨੇ ਦੀਆਂ ਅੱਖਾਂ ਬਣਾਉਣ ਗਿਆ ਸੀ ਨਰੈਣਾ।
ਤੇ ਭਵਾਨੀ ਭਵੂਣੀ ਬੰਨੀ, ਭਵਾਨੀ ਭੌਣੀ ਬੰਨੀ, ਤੇ ਉੱਥੇ ਹਸਪਤਾਲ ਦੇ ਵਿੱਚ ਹੀ ਆਤੀਸਰ ਲੱਗ ਗਿਆ ਤੇ ਉੱਥੇ ਹੀ ਰਹਿ ਗਿਆ। ਨਰੈਣਾ ਮੰਡੀ ਆ ਕੇ ਕੁਝ ਦਿਨ ਮਗਰੋਂ ਉਸ ਦੇ ਗਮ 'ਚ ਹੀ ਮਰ ਗਿਆ। ਅੰਦਰ ਆ ਕੇ ਉਸਨੇ ਕੁੰਡਾ ਉਡਾ ਲਿਆ ਤੇ ਕੋਠੜੀ 'ਚ ਵੜ ਕੇ ਪੈ ਗਿਆ। ਤੇ ਕਈ ਦਿਨ ਮਗਰੋਂ ਜਦੋਂ ਪ੍ਰਤਾਪੇ ਦੇ ਮੁੰਡਿਆਂ ਨੂੰ ਸ਼ੱਕ ਪਿਆ, ਪ੍ਰਤਾਪੇ ਅਰੋੜੇ ਦੇ ਕਿਉਂਕਿ ਘਰੇ ਰਹਿੰਦੇ ਸੀ, ਤਾਂ ਉਹਨਾਂ ਨੇ ਕੋਠੜੀ ਦੇ ਤਖਤਿਆਂ ਦੇ ਚੂਲਾਂ ਲਾਹ ਕੇ ਵੇਖਿਆ ਤਾਂ ਉਹ ਅੰਦਰ ਮਰਿਆ ਪਿਆ ਸੀ। ਸਾਰੇ ਇੱਕ ਵਾਰੀ ਹੈਰਾਨ ਜਿਹੇ ਹੋ ਕੇ ਚੁੱਪ ਕਰ ਗਏ। ਬਿੰਦ ਦੀ ਬਿੰਦ ਕਿਸੇ ਨੂੰ ਗੱਲ ਨਾ ਔੜੀ। ਕੁਝ ਚਿਰ ਪਿੱਛੋਂ ਨੰਜਣ ਨੇ ਚੁੱਪ ਤੋੜੀ, ਤੇ ਫਿਰ ਉਹ ਫੂਕਿਆ ਕਿਹਨੇ ਬਈ? ਮੰਡੀ ਵਾਲੇ ਬਾਣੀਆਂ ਨੇ, ਹੋਰ ਕੀ। ਉੱਥੇ ਕਿਹੜਾ ਉਹਨਾਂ ਦਾ ਕੋਈ ਸਰੀਕਾ ਕਬੀਲਾ ਬੈਠਾ ਸੀ। ਉਹ ਪ੍ਰਤਾਪੇ ਅਰੋੜੇ ਦੀ ਕੋਠੜੀ 'ਚ ਕਿਰਾਏ ਤੇ ਰਹਿੰਦੇ ਸੀ ਤੇ ਉਹਨਾਂ ਮਹਾਜਨਾਂ ਨੇ ਫਿਰ ਉਹਨਾਂ ਦਾ ਕਿਰਿਆ ਕਰਮ ਕੀਤਾ। ਤੇ ਸਾਰਿਆਂ ਦੇ ਸਿਰ ਕਿਸੇ ਗੁੱਝੀ ਨਮੋਸ਼ੀ ਨਾਲ ਝੁਕ ਗਏ। ਖੇਮਾ ਉਦਾਸ ਜਿਹੀ ਆਵਾਜ਼ ਵਿੱਚ ਬੋਲਿਆ, ਇਹ ਗੱਲ ਮਾੜੀ ਹੋਈ। ਕਿਉਂ? ਨੈਬਾ ਮੁਸਕੜੀ ਹੱਸਿਆ, ਆਪਣੇ ਤਾਏ ਦੇ ਪੁੱਤ ਲੱਗਦੇ ਸੀ ਬਈ ਕੋਈ, ਕਿ ਆਖੂ ਤੁਹਾਡੇ ਰੁਲਦੇ ਮਰ ਗਏ। ਗੱਲ ਤਾਂ ਵੈਸੇ ਨੈਬੇ ਦੀ ਵੀ ਠੀਕ ਸੀ, ਪਰ ਕੁਝ ਜਾਨ ਸਿਰ ਹੋ ਗਏ। ਨੰਜਣ ਰਤਾ ਕਰਾਰੀ ਆਵਾਜ਼ ਵਿੱਚ ਬੋਲਿਆ, ਤੇ ਨੈਬਿਆ, ਉਹ ਰੁਪਈਆਂ ਵਾਲੀ ਗਾਗਰ ਦਾ ਕੁਝ ਪਤਾ ਲੱਗਿਆ? ਉਹ ਪ੍ਰਤਾਪੇ ਦੇ ਮੁੰਡਿਆਂ ਨੇ ਕੱਢੀ ਹੋਊ ਕੋਠੜੀ ਵਿੱਚੋਂ ਥਾਂ ਪੁੱਟ ਕੇ, ਜਾਂ ਖਬਰੇ ਕਿਤੇ ਅਜੇ ਇੱਥੇ ਹੀ ਦੱਬੀ ਪਈ ਹੋਣੀ ਆ ਪਿੰਡ ਸਵਾਤ ਵਿੱਚ। ਬੱਲੇ ਓ ਤੇਰੇ, ਤੇਰੀ ਆਸ ਤੇ ਉਹ ਇੱਥੇ ਛੱਡ ਗਏ ਹੋਣਗੇ। ਸਾਰੀ ਸੱਥ ਵਿੱਚ ਇੱਕ ਵਾਰੀ ਫੇਰ ਹਾਸਾ ਮੱਚ ਗਿਆ। ਪਰ ਖੇਮਾ ਬੁੜਾ ਅਜੇ ਵੀ ਨਮੋਚੁਣਾ ਹੋਇਆ ਬੈਠਾ ਸੀ। ਉਹ ਬੜਵਾਹ ਬੋਲਿਆ, ਮੁੰਡਿਓ, ਉਹਨਾਂ ਦੀ ਜਾਇਦਾਦ ਦਾ ਹੁਣ ਕੀ ਬਣੂ ਬਈ? ਉਹ ਲਾਟੀ ਮਝੈਲ ਦੱਬ ਜਾਣਗੇ, ਹੋਰ ਕੀ। ਇਹ ਅਫਲਾਤੂਨ ਖਬਰੇ ਪਹਿਲਾਂ ਹੀ ਗੂਠੇ ਗਾਠੇ ਲਵਾਈ ਫਿਰਦੇ ਹੋਣ ਮਾਝੇ ਵਾਲੇ, ਕਿਹੜਾ ਕੋਈ ਉਹਨਾਂ ਦਾ ਵਾਰਸ ਆ ਕੇ ਆ ਕੇ ਦਾਅਵਾ ਕਰ ਦੂ। ਵਾਰਸ ਵਾਲੀ ਤਾਂ ਗੱਲ ਠੀਕ ਹੈ, ਪਰ ਪੈਲੀ ਤਾਂ ਆਪਣੇ ਪਿੰਡ ਦੇ ਰਕਬੇ ਵਿੱਚੋਂ ਹੀ ਹੈ ਨਾ। ਫਿਰ ਸਾਰੇ ਚੁੱਪ ਕਰ ਗਏ। ਗੱਲ ਤਾਂ ਖੇਮੇ ਬੁੜੇ ਦੀ ਵੀ ਠੀਕ ਸੀ, ਪਰ ਜਦੋਂ ਆਪਣੇ ਪਿੰਡ ਵਾਲਿਆਂ ਦਾ ਉਹਨਾਂ ਨਾਲ ਕੋਈ ਸਰਬੰਧ ਹੀ ਨਹੀਂ ਸੀ, ਫਿਰ ਉਹਨਾਂ ਦੀ ਪੈਲੀ ਪਿੰਡ ਦੀ ਕਿਵੇਂ ਹੋ ਗਈ ਬਾਬਾ? ਨੈਬਾ ਚੁੱਪ ਨਹੀਂ ਰਹਿ ਸਕਿਆ। ਖੇਮਾ ਹੈਰਾਨੀ ਨਾਲ ਨੈਬੇ ਵੱਲ ਝਾਕਿਆ ਤੇ ਫਿਰ ਉਹਦੀਆਂ ਅੱਖਾਂ ਦੇ ਕੋਏ ਲਾਲ ਹੋ ਗਏ। ਰਤਾ ਕਰੜੀ ਆਵਾਜ਼ ਵਿੱਚ ਬੋਲਿਆ, ਹੇ ਖਾਂ, ਪੈਲੀ ਉਹ ਨਾਲ ਚੁੱਕ ਲਿਆਏ ਸੀ ਜਾਂ ਮਰਨ ਲੱਗੇ ਨਾਲ ਲੈ ਗਏ? ਪੈਲੀ ਤਾਂ ਪਿੰਡ ਦੀ ਓ ਹੈ। ਜੇ ਇਹ ਗੱਲ ਹੈ ਤਾਂ ਨੈਬਾ ਵੀ ਰਤਾ ਔਖਾ ਹੋ ਕੇ ਬੋਲਿਆ, ਤਾਂ ਤੁਸੀਂ ਕਿਹੜਾ ਜ਼ਮੀਨ ਜਾਇਦਾਦਾਂ ਨਾਲ ਲੈ ਕੇ ਸੀ ਜੰਮੇ ਬਾਬਾ? ਤੁਹਾਡੀ ਵੀ ਤਾਂ ਪੈਲੀ ਪਿੰਡ ਦੀ ਓ ਸੀ। ਓਏ ਕਮੂਤਾ, ਅਸੀਂ ਇਸ ਪਿੰਡ ਦੇ ਜੱਦੀ ਬਸ਼ਿੰਦਿਆਂ ਦੇ ਘਰੇ ਜੰਮੇ ਸੀ ਤੇ ਫਿਰ ਸਾਡੀਆਂ ਜਾਇਦਾਦਾਂ ਸਾਂਭਣ ਨੂੰ ਤੇਰੇ ਵਰਗੇ ਜਾ ਵੀ ਜੰਮੇ ਆ ਕਿ ਨਹੀਂ? ਸਾਰੇ ਚੁੱਪ ਕਰ ਗਏ। ਖੇਮੇ ਦੇ ਚਿਹਰੇ ਉੱਤੇ ਇੱਕ ਹਿਰਖ ਦੇ ਨਾਲ ਇੱਕ ਗੁੱਝਾ ਸਹਿਮ ਵੀ ਸੀ। ਪਲ ਦੀ ਪਲ ਇਹੋ ਸਹਿਮ ਸਾਰਿਆਂ ਦੇ ਚਿਹਰਿਆਂ ਤੇ ਵੀ ਛਾ ਗਿਆ। ਪਰ ਨੰਜਣ ਨੇ ਉਦੋਂ ਹੀ ਆਪਣੀ ਆਖ ਦਿੱਤੀ, ਤਾਇਆ, ਤੇਰੇ ਖਿਆਲ ਤਾਂ ਔਂਤ ਗਏ ਆ, ਮਗਰ ਬੱਚਾ ਨਹੀਂ ਛੱਡ ਕੇ ਜਾਂਦੇ। ਲੈ ਆਹ 2 ਮਹੀਨਿਆਂ ਨੂੰ ਦੇਖ ਲਈਂ, ਜੇ ਮਾਇਆਧਾਰੀ ਸੱਪ ਬਣ ਕੇ ਦੋਏ ਉਸ ਸਵਾਤ ਵਿੱਚ ਨਾ ਫਿਰਦੇ ਹੋਣ ਤਾਂ ਮੈਨੂੰ ਨੰਜਣ ਨਾ ਆਖੀਂ।
ਅੱਜ ਪਤਾ ਨਹੀਂ ਕਿੱਧਰੋਂ ਸਰਬਣ ਤੰਦੂਏ ਨੂੰ ਵੀ ਸੁੱਝ ਪਈ। ਨਾਸਾਂ ਫਰਕਾਉਂਦਾ ਬੋਲਿਆ, ਨਹੀਂ, ਦੋਏ ਨਹੀਂ ਘਰੇ ਰਹਿੰਦੇ। ਉਹ ਲੰਗਾ ਭਗਵਾਨਾ ਤਾਂ ਬਾਹਰ ਉਹਨਾਂ ਦੇ ਖੇਤ ਟਿੱਬੀ ਵਾਲੇ ਬਾਣ ਹੇਠਲੀ ਬਰਮੀ ਦੇ ਵਿੱਚ ਰਿਹਾ ਕਰੂ। ਜੇ ਲਾਟੀਏ ਹਰੇਕ ਥਾਈ ਨੂੰ ਕੱਚੀ ਲੱਸੀ ਡੋਲਣ ਦਾ ਹਰੇਕ ਥੇਈ ਨੂੰ ਕੱਚੀ ਲੱਸੀ ਦੇ ਡੋਲਣੂ ਨਾ ਚੁੱਕੇ ਫਿਰਨ ਤਾਂ ਮੈਨੂੰ ਨੰਜਣ ਨਾ ਆਖੀਂ। ਸਰਬਣ ਦੀ ਕਾਢ ਉੱਤੇ ਸਾਰੇ ਉੱਚੀ ਉੱਚੀ ਹੱਸ ਪਏ ਤੇ ਫਿਰ ਇਉਂ ਚੁੱਪ ਕਰ ਗਏ ਜਿਵੇਂ ਭੂਤਾਂ ਦੀ ਨਵੀਂ ਜੂਨ ਦਾ ਸਹਿਮ ਦਾ ਪਰਛਾਵਾਂ ਬੌਲੇ ਬਲਦ ਵਾਂਗੂ ਸਾਰੇ ਪਿੰਡ ਤੇ ਛਾ ਗਿਆ ਹੋਵੇ। ਕਿੰਨਾ ਚਿਰ ਹੀ ਉਹ ਘਸਮੈਲੇ ਅਸਮਾਨ ਤੇ ਆਲੇ ਦੁਆਲੇ ਦੇ ਘਰਾਂ ਦੇ ਅੱਧ ਖੁੱਲ੍ਹੇ ਬੂਹਿਆਂ ਤੇ ਪੁਰਾਣੀਆਂ ਕੰਧਾਂ ਵੱਲ ਹੀ ਝਾਕਦੇ ਰਹੇ। ਸੋ ਦੋਸਤੋ, ਇਹ ਸੀ ਕਹਾਣੀ ਭੂਤਾਂ ਦੀ ਜੂਨ। ਇਹ ਉਹ ਪਿੰਡ ਦਾ ਦਰਦ ਹੈ ਜਿਹੜਾ ਅਸੀਂ ਕਹਿੰਦੇ ਹਾਂ ਕਿ ਪਿੰਡਾਂ 'ਚ ਦੇਵਤੇ ਵੱਸਦੇ ਆ, ਪੰਜਾਬ ਦੇ ਕਦੇ ਉਹ ਪਿੰਡ ਸੀ। ਇਸ ਤਰ੍ਹਾਂ ਦੇ ਬੰਦੇ ਜਿਹੜੇ ਪੀੜਤ ਨੇ ਪਿੰਡ 'ਚ ਰਹਿੰਦਿਆਂ ਵੀ, ਜਿਨ੍ਹਾਂ ਨਾਲ ਕੁੱਤੇ ਬਿੱਲਿਆਂ ਤੋਂ ਵੀ ਮਾੜਾ ਵਿਵਹਾਰ ਲੋਕਾਂ ਦਾ, ਜਿਨ੍ਹਾਂ ਦੀ ਮੌਤ ਤੇ ਕਿਸੇ ਨੂੰ ਕੋਈ ਰੰਜ ਨਹੀਂ ਸੀ। ਨੈਬੇ ਬੜੇ ਵਰਗੇ ਲੋਕ ਉਹਨਾਂ ਦੀ ਜਾਇਦਾਦ ਨੂੰ ਵੀ ਪਿੰਡ ਸਾਂਝੀ ਕਹਿ ਕੇ ਦੱਬਣ ਦੇ ਰੌਂ 'ਚ ਸੀਗੇ। ਇਹ ਉਹਨਾਂ ਦੋ ਕਮਾਊ ਪੰਜਾਬੀਆਂ ਦੀ ਕਹਾਣੀ ਹੈ। ਜੇ ਉਹ ਪੁਆਧ 'ਚੋਂ ਆ ਕੇ ਉਸ ਪਿੰਡ 'ਚ ਵਸ ਗਏ ਤੇ ਕੀ ਗੁਨਾਹ ਹੋ ਗਿਆ। ਇਹ ਸਾਡੇ ਪੰਜਾਬੀਆਂ ਦੀ ਉਹ ਕੋਝੀ ਤਸਵੀਰ ਹੈ ਜਿਹੜੀ ਅਸੀਂ ਬੇਗਾਨਿਆਂ ਦੇ ਪ੍ਰਤੀ ਰੱਖਦੇ ਹਾਂ। ਇੱਕ ਤਾਂ ਉਹਨਾਂ ਦਾ ਇਹ ਦਰਦ ਕਿ ਉਹ ਪਿੰਡ ਦੇ ਜੱਦੀ ਵਸਿੰਦੇ ਨਹੀਂ ਸੀ, ਸ਼ਾਇਦ ਪੁਆਧ ਬੰਨੀਓਂ ਕਿੱਧਰੋਂ ਆਏ ਸੀ। ਦੂਸਰਾ ਇਹਨਾਂ ਦਾ ਇਹ ਦੋਸ਼ ਕਿ ਉਹ ਪਿੰਡ ਦੇ ਵਿੱਚ ਕੋਈ ਬਹੁਤੀ ਕਿਸੇ ਦੀ ਊਚ ਨੀਚ ਨਹੀਂ ਸੀ ਕਰਦੇ, ਨਾ ਸੁਣਦੇ ਸੀ। ਘਰੋਂ ਕੰਮ ਤੇ ਕੰਮ ਤੋਂ ਘਰੇ। ਜਿਵੇਂ ਘੋਨੀ ਤੇ ਮੋਨੀ ਸੀ ਪਹਿਲਾਂ, ਨਾ ਉਹਨਾਂ ਦਾ ਕੋਈ ਬਹੁਤਾ ਲੈਣ ਦੇਣ ਸੀ ਪਿੰਡ ਨਾਲ ਤੇ ਨਾ ਹੀ ਇਸ ਨਰੈਣ ਤੇ ਭਗਵਾਨੇ ਦਾ, ਨਾ ਕਿਸੇ ਨੂੰ ਸਸਤੀ ਨਾ ਮਹਿੰਗੀ ਕਦੇ ਨਹੀਂ ਸੀ ਕਹਿੰਦੇ। ਪਰ ਪਿੰਡ ਦੇ ਜਿਹੜੇ ਸੱਥਾਂ 'ਚ ਬੈਠੇ, ਜਿਵੇਂ ਉਹ ਸਿਕੰਦਰ ਔਜਲਾ ਕਹਿੰਦੇ ਹੁੰਦੇ ਆ ਨਾ, ਜਿਹੜੇ ਨਾਲੀ 'ਚ ਡੱਕੇ ਮਾਰ-ਮਾਰ ਕੇ ਕੁਰੇਦਣ ਵਾਲੇ ਲੋਕ ਹੁੰਦੇ ਆ, ਬਹੁਤਾ ਇਹਨਾਂ ਦੀ ਇਹਨਾਂ ਵਸਿੰਦਿਆਂ ਪ੍ਰਤੀ ਸੋਚ ਹੈ। ਇਹ ਸਾਡਾ ਪੰਜਾਬੀਆਂ ਦੀ ਉਹ ਔਕਾਤ ਹੈ ਜਿਸ ਤੇ ਅਸੀਂ ਕਈ ਵਾਰੀ ਬੇਲੋੜਾ ਫਖਰ ਕਰਦੇ ਹਾਂ ਕਿ ਅਸੀਂ ਪੰਜਾਬ ਪਿੰਡ ਜਿੰਨੀ ਈਰਖਾ। ਹਾਲਾਂਕਿ ਦੇਖੋ ਉਹ ਵਿਚਾਰੇ ਲੋਕ ਸੀ, ਵਿਆਹ ਨਹੀਂ ਹੋਇਆ, ਮਹਿੰਗੀ ਸਸਤੀ ਆਪਣੀ ਜਿਸ ਤਰ੍ਹਾਂ ਦੀ ਕੰਮ ਕਰਦੇ ਸੀ, ਨਾ ਕਿਸੇ ਨੂੰ ਦੁੱਖ ਨਾ ਸਹਾਰਾ। ਜਿਵੇਂ ਨਰੈਣਾ ਤੇ ਭਗਵਾਨਾ ਪਿੰਡੋਂ ਜਾ ਕੇ ਉੱਥੇ ਪ੍ਰੇਮੇ ਅਰੋੜੇ ਦੀ ਕੋਠੜੀ ਜਾ ਕੇ ਰਹਿਣ ਲੱਗੇ ਕਿ ਪਿੰਡ ਕੋਈ ਸਾਨੂੰ ਮਾਰ ਦੂ। ਇਸ ਤਰ੍ਹਾਂ ਦੇ ਬੰਦਿਆਂ ਨੂੰ ਆਪਣਾ ਡਰ ਵੀ ਸਤਾਉਂਦਾ ਕਿ ਜਾਇਦਾਦ ਦੇ ਪਿੱਛੇ ਕੋਈ ਸਾਡਾ ਕਤਲ ਨਾ ਕਰ ਦੇਵੇ। ਉਹ ਪਿੰਡ ਨਾਲੋਂ ਟੁੱਟ ਕੇ ਡਰੇ ਡਰੇ ਮਹਿਸੂਸ ਕਰਦੇ ਨੇ, ਸਹਿਮੇ ਸਹਿਮੇ ਮਹਿਸੂਸ ਕਰਦੇ ਨੇ, ਜਿਹਨੂੰ ਡਿਪਰੈਸ਼ਨ ਕਹਿ ਲੈਂਦੇ ਆ, ਹੋਮ ਸਿਕਨੈਸ ਕਹਿ ਲੈਂਦੇ ਆ। ਦੋਨਾਂ ਭਰਾਵਾਂ ਦੀ ਆਪਸ ਵਿੱਚ ਨੇੜਤਾ ਸੀ। ਇਸ ਤਰ੍ਹਾਂ ਦੇ ਭਰਾ ਜਿਹੜੇ ਛੜੇ ਛੜਾਂਗ ਹੁੰਦੇ ਨੇ, ਹਰ ਪਿੰਡ 'ਚ ਹੁੰਦੇ ਨੇ।
ਉਹ ਇੱਕ ਦੂਸਰੇ ਦਾ ਸਹਾਰਾ ਸੀ, ਭਾਵੇਂ ਦੋਨੇ ਮੇਲ ਸੀਗੇ। ਇਸ ਤਰ੍ਹਾਂ ਬਹੁਤ ਸਾਰੀਆਂ ਭੈਣਾਂ ਨੇ। ਆ ਪਿੱਛੇ ਜਿਹੇ ਲੁਧਿਆਣੇ 'ਚ ਗੱਲ ਚੱਲੀ ਸੀ ਇਸ ਤਰ੍ਹਾਂ ਹੀ ਕਿ ਇੱਕ ਮਾਵਾਂ ਧੀਆਂ ਰਹਿੰਦੀਆਂ ਨੇ, ਕੁੜੀ ਦਾ ਵਿਆਹ ਨਹੀਂ ਹੋਇਆ, ਉਹਨਾਂ ਨੇ ਕੁੱਤੇ ਰੱਖੇ ਹੋਏ ਆ, ਗੁਆਂਢ ਵਾਲੇ ਐਵੇਂ ਹੀ ਕਈ ਪੀਟਾ ਪ੍ਰੇਮੀ ਇਹ ਕੁੱਤਿਆਂ 'ਤੇ ਜ਼ੁਲਮ ਕਰਦੀਆਂ ਨੇ, ਇਹ ਘਰਾਂ ਦੇ ਅੰਦਰ ਰਹਿੰਦੀਆਂ ਨੇ। ਜਦੋਂ ਕੋਈ ਵੀ ਬੰਦਾ ਸਮਾਜ ਨਾਲੋਂ ਟੁੱਟ ਜਾਂਦਾ ਨਾ, ਜਿਵੇਂ ਇਹ ਨਰੈਣਾ ਤੇ ਭਗਵਾਨਾ ਸੀ, ਉਹ ਫਿਰ ਲੋਕਾਂ ਦੀ ਨਜ਼ਰ 'ਚ ਭੂਤ ਹੁੰਦੇ ਨੇ। ਨਾ ਕੋਈ, ਹਾਲਾਂਕਿ ਜੇ ਤੁਸੀਂ ਇਹਨਾਂ ਲੋਕਾਂ ਨੂੰ ਥੋੜ੍ਹਾ ਜਿਹਾ ਬੁਲਾਉਣ ਦੀ ਕੋਸ਼ਿਸ਼ ਕਰੋ, ਬਹੁਤ ਅਪਣੱਤ ਹੁੰਦੀ ਹੈ ਇਹਨਾਂ 'ਚ। ਪਰ ਅਸੀਂ ਪਿੰਡ ਵਾਲੇ ਇੱਕ ਧਿਰ ਬਣਾ ਲੈਂਦੇ ਹਾਂ ਇਹਨਾਂ ਲੋਕਾਂ ਨਾਲ। ਇਹ ਹਰ ਪਿੰਡ ਦੀ ਭੈੜੀ ਕਹਾਣੀ ਹੈ ਜਿਹੜੀ ਇਸ ਨਰੈਣੇ ਤੇ ਭਗਵਾਨੇ, ਘੋਨੀ ਤੇ ਮਨੀ ਦੇ ਨਾਲ, ਘਨੀ ਤੇ ਮਨੀ ਨਾਲ ਵਾਪਰੀ ਹੈ। ਇਸ ਤਰ੍ਹਾਂ ਦੇ ਕਰੈਕਟਰ, ਕਿਰਦਾਰ ਹਰ ਪਿੰਡ 'ਚ ਨੇ, ਜਿਨ੍ਹਾਂ ਨੂੰ ਇੱਕ ਸੂਖਮ ਸਾਹਿਤਕਾਰ ਮਨ ਜਿਵੇਂ ਗੁਰਦਿਆਲ ਸਿੰਘ ਵਰਗਾ ਹੀ ਬੰਦਾ ਸਮਝ ਸਕਦਾ ਹੈ। ਸੋ ਇਸ ਕਰਕੇ ਕੋਸ਼ਿਸ਼ ਹੋਣੀ ਚਾਹੀਦੀ। ਅੱਜ ਵੀ ਅਸੀਂ ਵੇਖਦੇ ਹਾਂ ਤੁਹਾਡੇ ਆਲੇ ਦੁਆਲੇ ਕਿੰਨੇ ਇੰਸੀਡੈਂਟ ਵਾਪਰਦੇ ਨੇ, ਗਰੀਬੀ ਗੁਰਬਤ ਮਾਰੇ ਲੋਕ ਨਿੱਕੀਆਂ ਨਿੱਕੀਆਂ ਬਿਮਾਰੀਆਂ ਕਾਰਨ ਮਰ ਜਾਂਦੇ ਨੇ, ਅੰਗੀਠੀ ਲਾ ਬੈਠਦੇ ਨੇ। ਉੱਦਾਂ ਅਸੀਂ ਬਥੇਰੇ ਲੰਗਰ ਲਾਉਂਦੇ ਹਾਂ, ਬੜਾ ਕੁਛ ਦਾਨੀ ਕਰਦੇ ਹਾਂ, ਅਸੀਂ ਪੰਜਾਬੀ, ਅਸੀਂ ਉਹ। ਸੋ ਇਸ ਕਰਕੇ ਜਿੰਨਾ ਕੁ ਹੋਵੇ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ ਚਾਹੀਦਾ। ਸੋ ਇਸ ਤਰ੍ਹਾਂ ਇਹ ਆਮ ਲੋਕਾਂ ਦੀ ਨਜ਼ਰ 'ਚ ਭੂਤ ਹੀ ਸੀਗੇ ਤੇ ਉਹਨਾਂ ਦੇ ਮਰਨ ਤੋਂ ਬਾਅਦ ਅਖੇ ਹੁਣ ਇਹ ਔਤ ਗਏ, ਇਹ ਸੱਪ ਬਣ ਕੇ ਸਾਨੂੰ ਆਉਣਗੇ। ਸੱਪ ਤਾਂ ਪਹਿਲਾਂ ਵੀ ਨੇ। ਹੁਣ ਜੇ ਸੱਪ ਵੇਖੇ ਜਾਵੇ, ਜੇ ਔਤ ਮੰਨਿਆ ਸੱਪ ਬਣਦਾ, ਤਾਂ ਸੱਪ ਕਿੰਨੇ ਨੇ? ਇਹਦਾ ਮਤਲਬ ਇੰਨੇ ਪੰਜਾਬੀ ਔਤ ਨੇ। ਸੱਪ ਤਾਂ ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਨੇ ਕਿ ਇੰਨੇ ਪੰਜਾਬੀ ਔਤ ਗਏ ਨੇ। ਸੋ ਇਹ ਸਾਡਾ ਤੰਗ ਦਿਲੀ ਹੈ, ਇਹ ਸਾਡੀ ਅਨਪੜ੍ਹਤਾ ਤੇ ਸਾਡਾ ਪੰਜਾਬੀਆਂ ਦਾ ਜਾਹਲਪਣਾ, ਜਿਸ ਤੋਂ ਅਸੀਂ ਅਗਰ ਛੇਤੀ ਛੁਟਕਾਰਾ ਪਾ ਲਈਏ, ਆਪਣੇ ਜੰਗਾਲੀ ਹੋਈ ਜ਼ਹਿਨੀਅਤ ਨੂੰ, ਦਿਮਾਗ ਨੂੰ ਥੋੜ੍ਹਾ ਜਿਹਾ ਦਰੁਸਤ ਕਰ ਲਈਏ। ਜੇ ਕਿਸੇ ਦੇ ਵਿਆਹ ਨਹੀਂ ਹੋਇਆ, ਜੇ ਕਿਸੇ ਦੇ ਘਰੇ ਬੱਚਾ ਨਹੀਂ ਜੰਮਿਆ, ਅਸੀਂ ਉਹਨਾਂ ਦੇ ਨਾਲ ਬਿਨਾਂ ਵਜ੍ਹਾ ਈਰਖਾ ਪਾਲ ਲੈਂਦੇ ਹਾਂ। ਹੋਰ ਤੇ ਹੋਰ ਕਈ ਮੁੰਡਿਆਂ ਵਾਲੇ, ਜੇ ਕਿਸੇ ਦੇ ਲੜਕੀਆਂ ਨੇ ਨਾ, ਤਾਂ ਛੇਤੀ ਕੀਤਿਆਂ ਉਹਨਾਂ ਦੇ ਖਬਰ ਨਹੀਂ ਦੇਣਗੇ ਸਾਡੇ ਮੁੰਡਾ ਹੋਇਆ, ਕਹਿਣਗੇ ਲੈ ਹੌਕਾ ਲੈਣਗੇ, ਯਾਰ ਮੁੰਡਿਆਂ ਵਾਲੇ ਜ਼ਿਆਦਾ ਸੁਖੀ ਨੇ। ਜੇ ਕਿਸੇ ਦੇ ਚੰਗੀ ਰੋਟੀ ਪੱਕਦੀ ਹੈ ਨਾ, ਤੇ ਉਹ ਫਿਰ ਜੇ ਕੋਈ ਮਾਤੜ ਆ ਗਿਆ, ਖਾਣਾ ਲੁਕੋ ਲੈਣਗੇ ਕਿ ਹਾਏ ਮੇਰੇ ਖਾਣੇ 'ਚ ਕਿਤੇ ਉਹਦੀ ਨੀਤ ਨਾ ਪੈ ਜਾਏ। ਕੋਈ ਚਾਰ ਇੱਟਾਂ ਲਾ ਲਈਆਂ ਨਾ ਘਰ ਤੇ, ਕਾਲੀ ਤੌੜੀ ਟੰਗਣਗੇ ਕਿ ਹੋਏ ਹੋਏ ਸਾਡੇ ਘਰ ਨੂੰ ਨਜ਼ਰ ਨਾ ਲੱਗ ਜੇ। ਜਵਾਕ ਜੰਮ ਪਿਆ, ਅੱਧਾ ਮੂੰਹ ਕਾਲਸ ਨਾਲ ਲਬੇੜ ਦੇਣਗੇ ਕਿ ਕਾਲਾ ਟਿੱਕਾ ਲਾ ਦਿਓ, ਫਲਾਣੇ ਦੀ ਨਜ਼ਰ ਨਾ ਲੱਗ ਜੇ। ਜਾਣੀ ਆਖਰੀ ਆਖਰੀ ਬੱਚਾ ਇਹਨਾਂ ਨੇ ਜੰਮਿਆ, ਹੋਰ ਤਾਂ ਦੁਨੀਆ ਤੇ ਕੋਈ ਬੱਚਾ ਨਹੀਂ ਹੋਇਆ। ਇਹ ਸਾਡੀ ਸੰਕੀਰਨ ਬਿਮਾਰੀ ਹੈ, ਸਾਈਕੋਲੋਜੀਕਲੀ ਇਹ ਮਰਜ਼ ਹੈ ਜਿਹੜੀ ਸਾਨੂੰ ਬਹੁਤੇ ਪੰਜਾਬੀਆਂ ਨੂੰ ਹੁੰਦੀ ਹੈ। ਸੋ ਇਸ ਤੋਂ ਗੁਰੇਜ਼ ਕਰਨਾ ਚਾਹੀਦਾ। ਬੜੀ ਸਿੱਖਿਆਦਾਇਕ ਕਹਾਣੀ ਸੀ ਤਾਂ ਜੋ ਅਸੀਂ ਆਪਣੇ ਸੁਭਾਅ 'ਚ ਤਬਦੀਲੀਆਂ ਕਰੀਏ, ਇਹ ਨੱਥੂ ਤੇ ਨੱਥੇ ਹੋਣਾਂ ਵਾਂਗੂ ਨਾ ਚਵਲ ਨਾ ਮਾਰਿਆ ਕਰੀਏ।
ਸੋ ਮੇਰੀ ਗੱਲ ਨੂੰ ਮਾਈਂਡ ਨਾ ਕਰਨਾ। ਸੋ ਬਹੁਤ ਸਾਰੇ ਲੋਕ ਇਸ ਤਰ੍ਹਾਂ ਦਾ ਚਵਲਪਣਾ ਦਿਖਾਉਂਦੇ ਆ ਪਿੰਡਾਂ 'ਚ। ਸੋ ਇਹ ਸੀ ਕਹਾਣੀ ਭੂਤਾਂ ਦੀ ਜੂਨ, ਲਿਖਤਮ ਸਰਦਾਰ ਗੁਰਦਿਆਲ ਸਿੰਘ। ਤਸਵੀਰ ਬੜੀ ਸੋਹਣੀ ਲੱਭੀ ਹੈ, ਦੋ ਵਿਅਕਤੀ ਆਉਂਦੇ ਨੇ। ਚਲੋ ਇਹ ਤਾਂ ਇੱਕ ਸਿੰਬਲ ਹੈ ਕਿ ਇਸ ਤਰ੍ਹਾਂ ਦੇ ਮਿਹਨਤੀ ਮੁਸ਼ੱਕਤੀ ਲੋਕ ਨੇ। ਬੜੀ ਕਲਾਸਿਕ ਤਸਵੀਰ ਕੁਦਰਤੀ ਮਿਲੀ ਨੈਟ ਤੋਂ। ਸੋ ਸਰਦਾਰ ਗੁਰਦਿਆਲ ਸਿੰਘ ਦੀ ਕਹਾਣੀ ਭੂਤਾਂ ਦੀ ਜੂਨ, ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ ਆਪਣੀ ਵੈਬਸਾਈਟ ਤੇ ਜਾਂ ਐਪ ਤੇ ਤਾਂ ਹੁਣ ਨਹੀਂ ਸੁਣ ਪਾਓਗੇ ਤੇ ਆਪਣੇ YouTube page ਤੇ ਹੀ ਇਹ ਪ੍ਰੋਗਰਾਮ ਲਾਈਵ ਹੁੰਦੇ ਨੇ। ਸੋ YouTube page ਦਾ ਲਿੰਕ ਆਪਣੇ WhatsApp group number ਤੇ ਮੰਗਵਾ ਸਕਦੇ ਹੋ। ਕੁਝ ਵੀਡੀਓ ਪ੍ਰੋਗਰਾਮ ਹੁੰਦੇ ਨੇ, ਸੋ ਆਪਣਾ WhatsApp group number ਉਹੀ ਹੈ ਜਿਸ ਨਾਲ ਤੁਸੀਂ ਪ੍ਰੋਗਰਾਮ ਦੇ ਵਿੱਚ ਕਾਲ ਕਰਦੇ ਹੋ, 98763 09655, 98763 09655। ਸਾਡੇ ਪਿੰਡ ਆਪਣਾ ਓਂਕਾਰ ਸਿੰਘ ਬਾਈ ਜੀ ਕਹਿੰਦੇ ਸਾਡੇ ਪਿੰਡ ਵੀ ਕੁੱਕੜ ਪਿੰਡ ਤੋਂ ਆ ਕੇ ਰਹਿੰਦੇ ਸੀ, ਉਹਨਾਂ ਨੂੰ ਹਾਲੇ ਵੀ ਕੁੱਕੜ ਕਹਿ ਕੇ ਬੁਲਾਉਂਦੇ ਨੇ। Thank you Shergill Sahib, thank you. So Raman Singh Sidhu ਕਹਿੰਦੇ ਰੇਡੀਓ ਨਹੀਂ ਚੱਲ ਰਿਹਾ ਜੀ 3-4 ਦਿਨ ਤੋਂ। ਰੇਡੀਓ ਬਾਈ ਜੀ YouTube ਤੇ ਹੀ ਚੱਲ ਰਿਹਾ ਤੇ ਐਪਸ ਦੇ ਆਪਾਂ ਹੁਣ ਪਟੇ ਲਾਤੇ ਨੇ, ਮਜਬੂਰੀ ਹੋ ਗਈ ਹੈ। ਸੋ ਤੁਸੀਂ 98763 09655 ਤੇ ਜਿਹੜਾ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਮੰਗਵਾ ਸਕਦੇ ਹੋ। ਇਹ ਕਹਾਣੀ ਅੰਕ ਆਪਾਂ ਕਹਾਣੀ 'ਚ ਪਾ ਦੇਣੇ, ਉੱਥੋਂ ਪੁਰਾਣੀਆਂ ਕਹਾਣੀਆਂ ਵੀ ਤੁਸੀਂ ਸੁਣ ਸਕਦੇ ਹੋ।